ਐਂ ਜੇ ਕਰਕੇ ਤੀਰ ਚਲਾ ਦਿੰਦੇ ਆ। ਉਹ ਭਲਿਆ ਲੋਕਾ, ਇਹ 2.5 ਸਾਲ ਪਹਿਲਾਂ ਤੂੰ ਆਪਦਾ ਭੰਡ ਪ੍ਰਚਾਰ ਕਰ ਲਿਆ, ਤੇਰਾ ਚੱਲ ਗਿਆ ਤੀਰ ਤੁੱਕਾ, ਤੇ ਸਾਨੂੰ ਲੋਕਾਂ ਨੇ ਤੇਰੀਆਂ ਗੱਲਾਂ 'ਚ ਆ ਕੇ ਨਕਾਰਤਾ, 92 ਸੀਟਾਂ ਤੈਨੂੰ ਜਿਤਾਤੀਆਂ। ਹੁਣ ਤੂੰ ਇਹ ਦੱਸ ਵੀ 2.5 ਸਾਲਾਂ 'ਚ ਤੂੰ ਕੀਤਾ ਕੀ ਆ, ਉਹ ਦੱਸ ਸਾਨੂੰ। ਸਾਰੀਆਂ ਪਾਰਟੀਆਂ ਦਾ ਇੱਕੋ ਹੀ ਏਜੰਡਾ, ਮੇਰੀ ਗੱਲ ਯਾਦ ਰੱਖਿਓ ਕਿ ਕਿਤੇ ਸ਼੍ਰੋਮਣੀ ਅਕਾਲੀ ਦਲ ਇਹ ਨਾ ਦੁਬਾਰਾ ਤਕੜਾ ਹੋ ਜਾਵੇ। ਲੁੱਟ ਕੇ ਖਾ ਗਏ, ਇਹਨਾਂ ਨੂੰ ਖਤਮ ਕਰ ਦੂੰ, ਇਹਨਾਂ ਦਾ ਹੋਟਲ ਢਾਹ ਦੂੰ, ਮੇਰੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਸਵੀਰਾਂ ਗਿੱਦੜਬਾਹਾ ਦੇ ਪਿੰਡ ਮਧੀਰ ਦੀਆਂ ਨੇ, ਜਿੱਥੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਆਪਣੀ ਟੀਮ ਸਮੇਤ ਪਹੁੰਚੇ। ਪਿੰਡ ਦੇ ਵਰਕਰਾਂ ਵੱਲੋਂ ਵੱਡੀ ਗਿਣਤੀ ਵਿੱਚ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਉਹਨਾਂ ਦੇ ਨਾਲ ਇੱਥੇ ਹਲਕਾ ਇੰਚਾਰਜ ਹਰਦੀਪ ਸਿੰਘ ਡਿੰਪੀ ਢਿੱਲੋਂ ਵੀ ਪਹੁੰਚੇ, ਜਿਨ੍ਹਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਨਿਸ਼ਾਨੇ ਸਾਧੇ। ਉੱਥੇ ਬੋਲਦਿਆਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਕਿਹਾ ਕਿ ਪਿਛਲੇ 2.5 ਸਾਲਾਂ ਦੇ ਵਿੱਚ ਇਹ ਸਰਕਾਰ ਵਿਕਾਸ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ। ਉੱਥੇ ਹੀ ਰਾਜਵਿੰਦਰ ਸਿੰਘ ਧਰਮਕੋਟ ਨੇ ਪਿੰਡ ਵਾਸੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜੋ ਪਿੰਡ ਵਾਸੀਆਂ ਦੀਆਂ ਸਮੱਸਿਆਵਾਂ ਛੱਪੜ ਅਤੇ ਪੀਣ ਵਾਲੇ ਸਾਫ਼ ਪਾਣੀ ਨੂੰ ਲੈ ਕੇ ਹੈ, ਉਹ ਐਮਪੀ ਬਣਦਿਆਂ ਹੀ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ। ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਇੱਥੋਂ ਦੇ ਬਾਕੀ ਉਮੀਦਵਾਰਾਂ ਨੂੰ ਵੀ ਨਿਸ਼ਾਨੇ ਤੇ ਲਿਆ। ਉਹਨਾਂ ਕਿਹਾ ਕਿ ਬਾਕੀ ਦੇ ਸਾਰੇ ਉਮੀਦਵਾਰ ਬਾਹਰੀ ਉਮੀਦਵਾਰ ਨੇ, ਰਾਜਵਿੰਦਰ ਸਿੰਘ ਧਰਮਕੋਟ ਸਭ ਤੋਂ ਪੜ੍ਹੇ ਲਿਖੇ ਤੇ ਇਸ ਇਲਾਕੇ ਦੇ ਉਮੀਦਵਾਰ ਨੇ। ਕੀ ਕੁਝ ਕਿਹਾ ਰਾਜਵਿੰਦਰ ਸਿੰਘ ਧਰਮਕੋਟ ਨੇ, ਆਓ ਤੁਹਾਨੂੰ ਸੁਣਵਾਉਂਦੇ ਹਾਂ।
ਸਤਿਕਾਰਯੋਗ ਸੰਗਤ ਜੀ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਲੈ ਕੇ ਹਾਜ਼ਰ ਹੋਏ ਹਾਂ ਕਿ ਦੇਖੋ, ਤੁਸੀਂ ਪਹਿਲਾਂ ਵੀ ਉਮੀਦਵਾਰਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਦੇ ਰਹੇ ਹੋ ਔਰ ਉਹਨਾਂ ਉਮੀਦਵਾਰਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਇਆ ਕਿ ਨਹੀਂ ਨਿਭਾਇਆ, ਇਹਦਾ ਫੈਸਲਾ ਤੁਸੀਂ ਕਰਨਾ। ਤਾਂ ਇਹ ਚੋਣ ਜਿਹੜੀ ਹੈ ਲੋਕ ਸਭਾ ਦੀ, ਇਹ ਇੱਕ ਬੜਾ ਵੱਡਾ ਫੈਸਲਾ ਹੈ, ਜਿਸ ਨੇ ਇਸ ਨਗਰ ਮਧੀਰ ਔਰ ਗਿੱਦੜਬਾਹੇ ਹਲਕੇ ਦੇ ਅਗਲੇ 5 ਸਾਲਾਂ ਦੇ ਭਵਿੱਖ ਦਾ ਫੈਸਲਾ ਕਰਨਾ। ਅੱਗੇ ਜਿਹੜੇ ਉਮੀਦਵਾਰ ਜਿਤਾ ਕੇ ਆਪਾਂ ਭੇਜੇ, ਉਹਨਾਂ ਤੋਂ 25 ਕਰੋੜ ਦੀ ਗ੍ਰਾਂਟ ਹੈ, ਉਹ ਲਾਈ ਨਹੀਂ ਗਈ ਹਲਕੇ ਦੇ ਵਿੱਚ।
ਕਿੱਥੇ 25 ਕਰੋੜ ਦੇ ਨਾਲ ਹਲਕੇ ਦੀ ਨੁਹਾਰ ਬਦਲੀ ਜਾ ਸਕਦੀ ਸੀ, ਪਰ ਜਦੋਂ ਵੀ ਅਸੀਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ ਦੇ ਉਮੀਦਵਾਰਾਂ ਨੂੰ ਜਿਤਾ ਕੇ ਭੇਜਦੇ ਹਾਂ, ਉਦੋਂ ਹੀ ਪੰਜਾਬ ਦੇ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਹੁੰਦਾ, ਸਾਡੀ ਪੁੱਛ ਪੜਤਾਲ ਘੱਟ ਜਾਂਦੀ। ਇਹਦੀ ਐਗਜ਼ਾਮਪਲ ਇਹ ਤੁਹਾਡੇ ਸਾਹਮਣੇ ਹੈ ਕਿ ਜਿਹੜੇ ਪਿਛਲੇ ਵਾਰ ਆਪਾਂ ਬਣਾ ਕੇ ਲੋਕ ਸਭਾ ਚ ਉਮੀਦਵਾਰ ਭੇਜੇ ਸੀ, ਐਮਪੀ ਬਣਾ ਕੇ, ਉਹ ਸਾਡੇ ਵਿੱਚ ਦੁਬਾਰਾ ਨਹੀਂ ਆਏ। ਇਸ ਕਰਕੇ ਆਪਾਂ ਕਹਿੰਦੇ ਆ ਕਿ ਜਿਹੜੀ ਖੇਤਰੀ ਪਾਰਟੀ ਹੁੰਦੀ ਹੈ, ਉਹ ਪੰਜਾਬ ਲਈ, ਸੂਬੇ ਲਈ ਬਹੁਤ ਜ਼ਰੂਰੀ ਹੁੰਦੀ ਹੈ। ਤੇ ਖੇਤਰੀ ਪਾਰਟੀ ਦੇ ਉਮੀਦਵਾਰ ਨੂੰ ਲੋਕ ਸਭਾ ਦੇ ਵਿੱਚ ਭੇਜਣਾ ਕਿਉਂ ਜ਼ਰੂਰੀ ਹੈ? ਤਾਂ ਕਿ ਸਾਡੇ ਸੂਬੇ ਦੀ ਗੱਲ ਹੋਵੇ, ਲੋਕ ਸਭਾ ਹਲਕੇ ਦੀ ਗੱਲ ਹੋਵੇ, ਸਾਡੀਆਂ ਜਿਹੜੀਆਂ ਲੋੜਾਂ ਨੇ, ਸਾਡੀਆਂ ਮੁਸ਼ਕਲਾਂ ਨੇ, ਉਹਨਾਂ ਦਾ ਉੱਥੇ ਗੱਲ ਰੱਖੀ ਜਾਵੇ ਤੇ ਉੱਥੇ ਵਕੀਲ ਬਣ ਕੇ ਉਹਨਾਂ ਦਾ ਹੱਲ ਕਰਵਾਇਆ ਜਾਵੇ। ਤੁਸੀਂ ਬੜੇ ਸੂਝਵਾਨ ਇੱਥੇ ਵੋਟਰ ਬੈਠੇ ਹੋ। ਸ਼੍ਰੋਮਣੀ ਅਕਾਲੀ ਦਲ ਨੇ ਵਿਕਾਸ ਕਾਰਜ ਕਰਵਾਏ, ਬਾਦਲ ਸਾਹਿਬ ਨੇ ਬੜੀ ਲੰਬੀ ਦੇਰ ਤੁਹਾਡੀ ਸਾਰਿਆਂ ਦੀ ਸੇਵਾ ਕੀਤੀ ਹੈ। ਆਪਾਂ ਉਹਨਾਂ ਵਿਕਾਸ ਕਾਰਜਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਬਾਦਲ ਸਾਹਿਬ ਦੀ ਸੋਚ ਤੇ ਪਹਿਰਾ ਦਿੰਦੇ ਹੋਏ, ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਜਿਹੜੀ ਵੋਟ ਹੈ ਆਪਦੀ ਕੀਮਤੀ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪਾਇਆ ਜਾਵੇ, ਤਾਂ ਕਿ ਇਸ ਹਲਕੇ ਦਾ, ਮਧੀਰ ਪਿੰਡ ਦਾ, ਗਿੱਦੜਬਾਹੇ ਹਲਕੇ ਦਾ ਆਪਾਂ ਕੁਝ ਵਿਕਾਸ ਕਰਵਾ ਸਕੀਏ। ਜੇ ਵਿਕਾਸ ਕਰਾਉਣਾ ਹਲਕੇ ਦਾ ਤੇ ਸਾਨੂੰ ਇਹ ਚੀਜ਼ ਸੋਚਣੀ ਪਏਗੀ ਕਿ ਕਿਹੜੀ ਪਾਰਟੀ ਨੇ ਪਹਿਲਾਂ ਵੀ ਵਿਕਾਸ ਕਰਵਾਇਆ। ਤਾਂ ਜਦੋਂ ਤੁਸੀਂ ਸੋਚੋਗੇ, ਨਿਰਣਾ ਕਰੋਗੇ, ਤਾਂ ਸ਼੍ਰੋਮਣੀ ਅਕਾਲੀ ਦਲ ਸਭ ਤੋਂ ਪਹਿਲੀ ਕਤਾਰ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ। ਜਿੰਨੀਆਂ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀਆਂ ਗਈਆਂ, ਉਹ ਦਿੱਲੀ ਦੀਆਂ ਪਾਰਟੀਆਂ ਵੱਲੋਂ ਜਦੋਂ ਜਦੋਂ ਪੰਜਾਬ ਦੇ ਵਿੱਚ ਰਾਜ ਆਇਆ, ਉਹਨਾਂ ਨੇ ਸਾਰੀਆਂ ਬੰਦ ਕੀਤੀਆਂ। ਤਾਂ ਆਓ ਪੰਜਾਬ ਨੂੰ ਬਚਾਉਣ ਦੇ ਲਈ, ਪੰਜਾਬ ਦੇ ਕਿਸਾਨ ਨੂੰ, ਗਰੀਬ ਮਜ਼ਦੂਰ, ਐਸਸੀ ਭਾਈਚਾਰੇ ਨੂੰ, ਨੌਜਵਾਨਾਂ ਦੇ ਚੰਗੇ ਭਵਿੱਖ ਦੇ ਲਈ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ। ਇਸ ਨਗਰ ਦੀਆਂ ਜਿਹੜੀਆਂ ਮੁਸ਼ਕਲਾਂ ਸੀ, ਉਹ ਦੱਸੀਆਂ ਗਈਆਂ ਕਿ ਇੱਕ ਤਾਂ ਛੱਪੜ ਨੇ ਜਿਹੜੇ, ਉਹਨਾਂ ਦਾ ਬੁਰਾ ਹਾਲ ਹੈ, ਘਰਾਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਜਾ ਰਿਹਾ। ਦੇਖੋ, ਅਸੀਂ ਮੋਗੇ ਜ਼ਿਲ੍ਹੇ ਦੇ ਵਿੱਚ ਜਿਹੜੀ ਸਾਨੂੰ ਛੱਪੜਾਂ ਦੀ ਪ੍ਰੋਬਲਮ ਆਈ ਹੈ, ਅਸੀਂ ਉੱਥੇ ਟਰੀਟਮੈਂਟ ਪਲਾਂਟ ਸ਼ੁਰੂ ਕੀਤੇ ਸੀ। ਟਰੀਟਮੈਂਟ ਪਲਾਂਟ ਜਿਹੜੇ ਉਹ ਸ਼ੁਰੂ ਕੀਤੇ ਸੀ ਔਰ ਟਰੀਟਮੈਂਟ ਪਲਾਂਟ ਦੇ ਰਾਹੀਂ ਅਸੀਂ ਉਹਨਾਂ ਦੀ ਪਾਣੀਆਂ ਦੀ ਸੰਭਾਲ ਕੀਤੀ ਤੇ ਫਿਰ ਉਹਨਾਂ ਨੂੰ ਦੁਬਾਰਾ ਖੇਤਾਂ ਨੂੰ ਲਾਉਣ ਜੋਗੇ ਕੀਤੇ।
ਤਾਂ ਸੈਂਟਰ ਦੀਆਂ ਬੜੀਆਂ ਸਕੀਮਾਂ ਨੇ ਇਹਨਾਂ ਛੱਪੜਾਂ ਬਾਰੇ, ਆਪਾਂ ਉਹ ਸਕੀਮਾਂ ਦਾ ਭਰਪੂਰ ਫਾਇਦਾ ਵੀ ਉਠਾਵਾਂਗੇ। ਔਰ ਜਿਹੜਾ ਪੀਣ ਦੇ ਪਾਣੀ ਦੀ ਸਮੱਸਿਆ, ਤੁਹਾਨੂੰ ਇੱਕ ਵਾਟਰ ਬਾਕਸ ਇੱਥੇ ਬਣਾ ਕੇ ਆਰਓ ਸਿਸਟਮ ਲਵਾਵਾਂਗੇ ਤੇ ਉਹਦੀ ਸਪਲਾਈ ਤੁਹਾਡੇ ਘਰਾਂ ਨੂੰ ਸਿੱਧੀ ਦੇਵਾਂਗੇ, ਤਾਂ ਕਿ ਤੁਹਾਨੂੰ ਪਾਣੀ ਲੈਣ ਕਿਤੇ ਹੋਰ ਨਾ ਜਾਣਾ ਪਵੇ, ਤੁਹਾਡੇ ਘਰ ਤੱਕ ਉਹਦੀ ਸਪਲਾਈ ਆਵੇ। ਤਾਂ ਤੁਸੀਂ ਸਾਰੇ 1 ਜੂਨ ਨੂੰ ਵੋਟਾਂ ਵਾਲੇ ਦਿਨ ਵੱਧ ਤੋਂ ਵੱਧ ਵੋਟਾਂ ਤੱਕ ਨੂੰ ਪਾ ਕੇ ਤੁਸੀਂ ਦਾਸ ਨੂੰ ਉਹ ਤਾਕਤ ਬਖਸ਼ੋ ਜਿਹੜੀ ਤਾਕਤ ਦੇ ਨਾਲ ਮੈਂ ਤੁਹਾਡੇ ਕੰਮ ਕਰਵਾ ਸਕਾਂ। 25 ਕਰੋੜ ਦੀ ਗ੍ਰਾਂਟ ਆਉਂਦੀ ਹੈ ਇੱਕ ਐਮਪੀ ਦੇ ਕੋਟੇ ਦੇ ਵਿੱਚ। ਢਿੱਲੋਂ ਸਾਹਿਬ ਇੱਥੇ ਬੈਠੇ ਨੇ, ਸਾਡੇ ਵੀਰ ਬੈਠੇ ਨੇ, ਸੀਨੀਅਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨ ਬੈਠੇ ਆ। ਢਿੱਲੋਂ ਸਾਹਿਬ, ਤੁਸੀਂ ਇੱਥੋਂ ਮੈਨੂੰ ਜਿਤਾ ਕੇ ਭੇਜੋ, ਲੋਕ ਸਭਾ ਦੀਆਂ ਪੌੜੀਆਂ ਚੜਾਓ ਗਿੱਦੜਬਾਹੇ ਵਾਲਿਓ। ਮਧੀਰ ਪਿੰਡ ਦੇ ਲਈ ਮੈਂ ਖਾਲੀ ਚੈੱਕ ਤੇ ਸਾਈਨ ਲੈ ਲਿਆ ਜੇ, ਰਕਮ ਤੁਸੀਂ ਜਿੰਨੀ ਮਰਜ਼ੀ ਭਰ ਲਿਆ ਜੇ। ਤਕੜੇ ਹੋ ਕੇ ਲੜਾਈ ਲੜੋ, ਆਪਣੇ ਨਗਰ ਦੇ ਵਿਕਾਸ ਦੀ ਗੱਲ ਹੈ, ਅਵੇਸਲੇ ਨਾ ਹੋਇਓ, ਇਹ ਲੜਾਈ ਲੜੋ, ਵੱਧ ਤੋਂ ਵੱਧ ਵੋਟਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਕੇ ਕਾਮਯਾਬ ਕਰੋ। ਮੈਂ ਤੇ ਢਿੱਲੋਂ ਸਾਹਿਬ ਅਸੀਂ ਰਲ ਕੇ ਤੁਹਾਡੀ ਸੇਵਾ ਕਰਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੁੱਟ ਕੇ ਖਾ ਗਏ, ਇਹਨਾਂ ਨੂੰ ਖਤਮ ਕਰ ਦੂੰ, ਇਹਨਾਂ ਦਾ ਹੋਟਲ ਢਾਹ ਦੂੰ, ਮੇਰੀ ਮਦਦ ਕਰੋ। ਇੱਕ ਐਂ ਜਿਹੇ ਕਰਕੇ ਤੀਰ ਚਲਾ ਦਿੰਦੇ ਆ। ਉਹ ਭਲਿਆ ਲੋਕਾ, ਇਹ 2.5 ਸਾਲ ਪਹਿਲਾਂ ਤੂੰ ਆਪਦਾ ਭੰਡ ਪ੍ਰਚਾਰ ਕਰ ਲਿਆ, ਤੇਰਾ ਚੱਲ ਗਿਆ ਤੀਰ ਤੁੱਕਾ, ਤੇ ਸਾਨੂੰ ਲੋਕਾਂ ਨੇ ਤੇਰੀਆਂ ਗੱਲਾਂ 'ਚ ਆ ਕੇ ਨਕਾਰਤਾ, 92 ਸੀਟਾਂ ਤੈਨੂੰ ਜਿਤਾਤੀਆਂ। ਹੁਣ ਤੂੰ ਇਹ ਦੱਸ ਵੀ 2.5 ਸਾਲਾਂ 'ਚ ਤੂੰ ਕੀਤਾ ਕੀ ਆ, ਉਹ ਦੱਸ ਸਾਨੂੰ, ਤੇ ਗਾਂਹ 2.5 ਸਾਲਾਂ 'ਚ ਕੀ ਕਰੇਗਾ? ਉਹ ਦੱਸੇ ਤਾਂ ਤਾਂ ਜੇ ਕੁਝ ਕੀਤਾ ਹੋਵੇ। ਜਮਾਂ ਡੱਕਾ ਨਹੀਂ ਤੋੜਿਆ ਕਿਸੇ ਦਾ, ਨਾ ਇਹਨੇ ਤੋੜਿਆ ਨਾ ਤੋੜੇ। ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਦਾ। ਔਰ ਸਾਰੀਆਂ ਪਾਰਟੀਆਂ ਦਾ ਇੱਕੋ ਹੀ ਏਜੰਡਾ, ਮੇਰੀ ਗੱਲ ਯਾਦ ਰੱਖਿਓ, ਕਿ ਕਿਤੇ ਸ਼੍ਰੋਮਣੀ ਅਕਾਲੀ ਦਲ ਇਹ ਨਾ ਦੁਬਾਰਾ ਤਕੜਾ ਹੋ ਜੇ। ਜੇ ਕਿਤੇ ਸ਼੍ਰੋਮਣੀ ਅਕਾਲੀ ਦਲ, ਮੇਰੀ ਇੱਕ ਗੱਲ ਯਾਦ ਰੱਖਿਓ ਵੀਰੋ, ਜੇ ਕਿਤੇ ਸ਼੍ਰੋਮਣੀ ਅਕਾਲੀ ਦਲ ਆਪਾਂ ਖਤਮ ਕਰ ਲਿਆ ਤੇ ਆਪਣੇ ਪੰਜਾਬ ਦੀ ਵਾਗਡੋਰ ਆਪਾਂ ਸੈਂਟਰ ਦੀਆਂ ਪਾਰਟੀਆਂ ਦੇ ਹੱਥ ਫੜਾਤੀ, ਤਾਂ ਸਮਝ ਲਓ ਆਪਣੀ ਕਿਸੇ ਨੇ ਨਹੀਂ ਗੱਲ ਸੁਣਨੀ, ਆਪਾਂ ਆਪ ਖਤਮ ਹੋ ਜਾਵਾਂਗੇ। ਜੇ ਕੋਈ ਲੜਾਈ ਲੜਦਾ ਨਾ ਆਪਣੀ, ਕੱਲਾ ਸ਼੍ਰੋਮਣੀ ਅਕਾਲੀ ਦਲ ਆ, ਜਿਹਨੂੰ ਕੱਲੇ ਪੰਜਾਬ ਦਾ ਫਿਕਰ ਆ, ਹੋਰ ਕਿਸੇ ਸਟੇਟ ਦਾ ਆਪਣਾ ਕੋਈ ਲੈਣ ਦੇਣ ਨਹੀਂ। ਬਾਕੀ ਸਾਰੀਆਂ ਨੂੰ ਲਾਲਚ ਆ, ਕਿਸੇ ਨੂੰ ਰਾਜਸਥਾਨ ਦਾ, ਕਿਸੇ ਨੂੰ ਹਰਿਆਣੇ ਦਾ, ਕੱਲੇ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਲਾਲਚ ਨਹੀਂ।